ਸੱਜਣੋ, ਮੈਂ ਨਾ ਮੇਰੇ ਨਾਲ ਬਾਈ ਬਲਕਾਰ ਸਿਉਂ ਆ, ਕਿਰਤੀ ਬੰਦੇ ਆ, ਕਿਰਤੀ, ਤੇ ਤੁਹਾਡੇ ਸ਼ੌਂਕ ਤੇ ਕਿਰਤ ਕਰਦੇ ਆ। ਜੇ ਤੁਹਾਨੂੰ ਨਾ ਬਾਂਸ ਦੀਆਂ ਝੌਂਪੜੀਆਂ ਬਣਵਾਉਣੀਆਂ, ਤੁਸੀਂ ਕਿਸੇ ਵੀ ਡਿਜ਼ਾਈਨ ਦੀ ਝੌਂਪੜੀ ਬਣਾਉਣੀ ਆ, ਜਿਵੇਂ ਤੁਸੀਂ ਨਾ ਆ ਰਾਮਪੁਰੇ ਫੂਲ ਦੇ ਵਿੱਚ ਬਣੀ ਆ, ਆਹ ਕੀ ਹੈ, ਯੂਨੀਅਨ ਹੈ ਇਹ?
ਇਹ ਜੂਨੀਅਰ ਹੀ ਹੈ ਟਰਾਂਸਪੋਰਟ।
ਇਹ ਟਰਾਂਸਪੋਰਟ ਆ, ਇੱਥੇ ਬਣੀ ਹੋਈ ਆ, ਝੌਂਪੜੀ ਬਣੀ ਹੋਈ ਆ। ਤੇ ਇਹ ਤੁਸੀਂ ਕਿਸੇ ਵੀ ਤਰ੍ਹਾਂ ਦੀ ਝੌਂਪੜੀ ਕਿੰਨੇ ਚਿਰ ਚ ਬਣਾ ਦਿੰਦੇ ਆ? ਜੇ ਮੰਨ ਲਓ ਮੈਂ ਅੱਜ ਕਹਤਾ ਮੇਰੇ ਖੇਤ ਝੌਂਪੜੀ ਬਣਾ ਦਿਓ, ਐਡੀ ਝੌਂਪੜੀ ਕਿੰਨੇ ਚਿਰ ਚ ਬਣਾ ਦੋਗੇ?
ਐਡੇ ਚਿਰ ਚ ਦਸ ਤੋਂ ਬਾਰਾਂ ਦਿਨ ਲੱਗ ਜਾਂਦੇ।
ਦਸ ਬਾਰਾਂ ਦਿਨਾਂ ਦੇ ਵਿੱਚ ਆ ਕੇ ਬਣਾਉਂਗੇ ਕਿ ਬਣੀ ਬਣਾਈ ਲਿਆਉਂਗੇ
ਨਹੀਂ, ਬਣੀ ਬਣਾਈ ਆਪ ਬਣਾ ਕੇ ਉੱਥੋਂ ਲੈਣਗੇ, ਫਿਰ ਇੱਕ ਦਿਨ ਚ ਕਰ ਦਾਂਗੇ ਜੀ,
ਤੇ ਫਿੱਟ ਕਰ ਦਿਓਗੇ? ਜੇ ਮੈਂ ਕਹਿ ਦਿਆਂ ਇਹਦੇ ਵਿੱਚ ਏਸੀ ਲਾਉਣਾ, ਇਹ ਤਾਂ ਸਿੰਗਲ ਆ, ਇਹਨੂੰ ਹਾਂ
ਲੱਗ ਜੂਗਾ ਜੀ। ਆਹ ਵੇਖੋ ਜੀ, ਇੱਧਰ ਏਸੀ ਵਾਲੀ ਜਗ੍ਹਾ ਆਪਾਂ ਛੱਡ ਦਾਂਗੇ ਨਾ, ਏਸੀ ਵਾਲੀ ਜਗ੍ਹਾ ਵਿੱਚ ਜਿਵੇਂ ਹੁਣ ਆਹ ਵਿੰਡੋ ਛੱਡੀ ਹੈ, ਠੀਕ ਹੈ।
ਨਹੀਂ, ਇਹਦੇ ਇਹਦੇ ਵਿੱਚ ਤੁਸੀਂ ਲੱਕੜ ਲਾਈ ਆ, ਉੱਤੇ ਬਾਂਸ ਲਾਇਆ।
ਇਹ ਡਬਲ ਤਰਪਾਲ ਹੈ ਜੀ, ਵਿੱਚ ਇਹਦੇ ਥਰਮਾਕੂਲ ਹੈ ਤੇ ਆਹ ਡਬਲ ਬਾਂਸ ਹੋ ਗਿਆ ਆਪਣਾ ਸਾਰਾ
ਹਾਂ ਹਾਂ, ਅੱਛਾ, ਇਹਦੇ ਵਿੱਚ ਥਰਮਾਕੋਲ ਵੀ ਲਾਇਆ।
ਥਰਮਾਕੂਲ ਹੈ ਜੀ,
ਜੇ ਕਿਸੇ ਨੇ ਪੱਕੇ ਕਮਰੇ ਨੂੰ ਇਹੋ ਜਿਹਾ ਬਣਾਉਣਾ ਹੋਵੇ ਐਂ ਲਾ ਕੇ, ਪੱਕਾ ਕਮਰਾ ਬਣ ਜੂ।
ਬਣ ਜੂਗਾ ਜੀ। ਕੰਧਾਂ ਲੱਗ ਜਾਂਦੀਆਂ,
ਜੇ ਆਹ ਪੱਟ ਕੇ ਕਿਸੇ ਪਾਸੇ ਲਿਜਾਣੀ ਹੋਵੇ, ਹੈਂ, ਵੀ ਜਿਵੇਂ ਪੱਟ ਕੇ ਕਿਸੇ ਪਾਸੇ ਲੈ ਕੇ ਜਾਣੀ ਹੋਵੇ ਪਰੇ ਉਰੇ, ਹੈਂ, ਕਿਸੇ ਨੇ ਕੱਲੀ ਛੱਤ ਪਾਉਣੀ ਹੋਵੇ ਬਾਂਸਾਂ ਦੀ,
ਉਹ ਵੀ ਬਣ ਜੂਗੀ, ਪੱਟੀ ਜਾਊਗੀ ਜੀ। ਜੀ ਜੀ ਹਾਂਜੀ ਜੀ, ਬਣ ਜੂਗਾ, ਛੱਤ ਪੈ ਜੂ ਕੱਲੀ।
ਜੇ ਇਹ ਚੋਣ ਲੱਗ ਗਈ ਇਹਦੀ ਕੀ ਜ਼ਿੰਮੇਵਾਰੀ ਹੈ? ਜੇ ਤੁਸੀਂ
ਵੀਹ ਤੋਂ ਪੱਚੀ ਸਾਲ ਦੀ ਗਰੰਟੀ ਆਪਣੀ ਹੋਊਗੀ।
ਹਾਂ
ਚੂਜੇ ਖਰਾਬ ਹੋ ਜੇ, ਕੋਈ ਵੀ ਕੰਮ ਹੋਵੇ ਤਾਂ ਆਪਾਂ ਬੈਠੇ ਹਾਂ ਜੀ।
ਪਸ਼ੂਆਂ ਵਾਲਾ ਸ਼ੈੱਡ ਪਾਉਣਾ ਹੋਵੇ ਜਾਂ ਸ਼ੌਂਕ ਵਾਲਾ ਬਣਾਉਣਾ ਹੋਵੇ, ਹਨਾ, ਜੇ ਤੁਸੀਂ ਜੇ ਤੁਸੀਂ ਪੱਕੇ ਕਮਰੇ ਨੂੰ ਵੀ ਇਹੋ ਜਿਹਾ ਬਣਾਉਣਾ ਤਾਂ ਪੱਕੇ ਕਮਰੇ ਨੂੰ ਵੀ ਇਹੋ ਜਿਹਾ ਬਣਾ ਦਿਓਗੇ।
ਹਾਂਜੀ ਜੀ, ਜਿਹੜਾ ਕੋਈ ਮਰਜ਼ੀ ਬਣਾ ਲਵੇ, ਵੀਹ ਤੋਂ ਪੱਚੀ ਸਾਲ ਦੀ ਗਰੰਟੀ ਆਪਣੀ ਹੋ ਬਣ ਜੂਗਾ ਜੀ। ਇਹ ਕੰਧਾਂ ਲੱਗ ਜਾਂਦੀਆਂ ਨਾ ਬਾਂਸ ਦੀ ਉਦੋਂ ਹੀ, ਪੱਕੀ ਕੰਧ ਕੰਧ ਹੋ ਗਈ ਨਾ, ਕੰਧ ਨੂੰ ਹੀ ਕੰਧ ਨਾਲ ਲੱਗ ਜੂਗੀ ਬਾਂਸ ਦੀ ਕੰਧ ਜਿਹੜੀ ਵੀ।
ਹਾਂ ਹਾਂ, ਕੰਧ ਦੇ ਉੱਤੇ ਜਿਵੇਂ ਯਾਰ ਕੰਧਾਂ ਦੇ ਉੱਪਰ ਵੀ ਐਵੇਂ ਬਾਂਸ ਫਿੱਟ ਹੋ ਜਾਂਦਾ।
ਹਾਂ ਹਾਂ ਜੀ ਜੀ,
ਵੀ ਜੇ ਤੁਸੀਂ ਪੱਕੀਆਂ ਕੰਧਾਂ ਦੇ ਇਸ ਇਸ ਤਰ੍ਹਾਂ ਦੇ ਕਮਰੇ ਬਣਾਉਣੇ ਆ, ਦਰਵਾਜ਼ੇ ਬਣਾਉਣੇ ਆ, ਤਾਂ ਵੀਰ ਹੋਣੀ ਮਤਲਬ ਬਣਾ ਦਿੰਦੇ ਆ। ਕਿਸੇ ਵੀ ਤਰ੍ਹਾਂ ਦਾ ਯਾਰ ਬਾਂਸ ਦੀ ਕੋਈ ਕਲਾਕਾਰੀ ਕਰਾਉਣੀ ਆ ਨਾ, ਬੰਦੇ ਕਰ ਦਿੰਦੇ। ਕੀ ਫੁੱਟ ਫੁੱਟਾਂ ਦਾ ਕੀ ਹਿਸਾਬ ਹੁੰਦਾ ਇਹਦਾ
ਇਹ ਸਕੁਅਰ ਫੁੱਟਾਂ ਦੇ ਹਿਸਾਬ ਤੋਂ ਹੁੰਦਾ ਜੀ।
ਜੀ?
ਜੇ ਆਪਾਂ ਨੂੰ ਕੋਈ ਵੀ ਗਾਹਕ ਕੋਈ ਲੋਹਾ ਲਾ, ਆਪਾਂ ਸਾਰਾ ਕੁਝ ਵਿੱਚ ਕਰਕੇ ਕੋਈ ਦੋ ਦੋ ਸੌ ਰੁਪਏ ਸਕੁਅਰ ਫੁੱਟ ਆਪਾਂ ਕਰ ਦਈਦਾ
ਦੋ ਦੋ ਸੌ ਰੁਪਏ ਸਕੁਅਰ ਫੁੱਟ ਛੱਤ ਲਾਉਂਗੇ ਕਿ ਕੰਧਾਂ ਲਾਉਂਗੇ ਸਾਰੀਆਂ?
ਸਾਰਾ ਕੁਝ, ਸਾਰਾ ਕੰਧ ਤੇ ਛੱਤਾਂ ਵਿੱਚ ਹੀ ਹੁੰਦੇ ਸਾਰਾ ਕੁਝ।
ਮਤਲਬ ਆ ਇਹਨੂੰ ਅੱਡ ਗਿਣ ਮਿਣੋਗੇ, ਇਹਨੂੰ ਅੱਡ ਮਿਣੋਗੇ, ਤਾਂ ਵਾਲੇ ਨੂੰ ਅੱਡ ਮਿਣੋਗੇ, ਫਰਸ਼ ਤਾਂ ਨਹੀਂ ਮਿਣੋਗੇ?
ਹਾਂਜੀ ਜੀ ਜੀ, ਨਹੀਂ ਨਹੀਂ, ਫਰਸ਼ ਨਹੀਂ ਪੈਣਾ।
ਆਹੋ, ਫਰਸ਼ ਨਾ ਨਾ ਮਿਣ ਲਿਓ ਵੀ ਵਿੱਚ ਫਰਸ਼ ਵੀ ਆ ਗਈ ਆ। ਹਾਂ, ਜੇ ਫਰਸ਼ ਬੰਦਾ ਲਵਾਊਗਾ ਬਾਂਸ ਦੀ ਫਿਰ ਮਿਣੀ ਜਾਊਗੀ।
ਨਹੀਂ ਨਹੀਂ, ਹਾਂ ਜੇ ਸਾਡੀ ਬਾਂਸਾਂ ਦੀ ਫਰਸ਼ ਲਵਾਊਗਾ ਤੇ ਮਿਲ ਲਾਂਗੇ ਜੀ ਜੀ।
ਹਾਂ ਹਾਂ, ਫਿਰ ਫਿਰ ਮਿਣੀ ਜਾਊਗੀ। ਜੇ ਬਾਂਸਾਂ ਦੀ ਫਰਸ਼ ਲਵਾਊਗਾ ਬੰਦਾ ਫਿਰ ਮਿਣੀ ਜਾਊਗੀ। ਜੇ ਇਹ ਚੋਂਗੀ, ਇਹਦੇ ਇਹ ਇਹ ਲੀਕ ਹੋ ਗਈ, ਫਿਰ ਥੋੜੀ ਜ਼ਿੰਮੇਵਾਰੀ ਆ।
ਵੀਹ ਤੋਂ ਪੱਚੀ ਸਾਲ ਦੀ ਗਰੰਟੀ ਫੁੱਲ ਲੈ ਕੇ ਦਾਂ, ਪਰ ਬਿੱਲ ਤੇ ਆਪਣੇ ਲਿਖ ਕੇ ਨਹੀਂ ਜਾਏਗਾ।
ਤੇ ਇਹਨੂੰ ਸਿਉਂਖ ਤਾਂ ਨਹੀਂ ਲੱਗਦੀ?
ਨਹੀਂ ਜੀ ਨਹੀਂ ਨਹੀਂ ਜੀ ਨਹੀਂ, ਸਿਉਂਕ ਨਹੀਂ ਲੱਗੂ ਇਹਨੇ।
ਹਾਂ, ਜਿੰਨਾ ਕਿ ਮੇਰਾ ਅੰਦਾਜ਼ਾ ਇਹਨੂੰ ਜਲਦੀ ਅੱਗ ਵੀ ਨਹੀਂ ਲੱਗਦੀ।
ਨਹੀਂ ਜੀ।
ਬਾਂਸ ਨੂੰ ਛੇਤੀ ਅੱਗ ਨਹੀਂ ਲੱਗਦੀ ਹੁੰਦੀ, ਮਤਲਬ ਬਾਂਸ ਨੂੰ ਬਹੁਤ ਜਲਦੀ ਭੜਕੀਲੀ ਅੱਗ ਨਹੀਂ ਲੱਗਦੀ, ਉਵੇਂ ਨਹੀਂ ਲੱਗਦੀ, ਹੌਲੀ ਹੌਲੀ ਲੱਗਦੀ ਹੁੰਦੀ ਹੈ।
ਹਾਂਜੀ ਜੀ, ਇੱਕ ਹੁੰਦੀ ਤਰਪਾਲ, ਇੱਕ ਹੁੰਦੀ ਬਬਲ ਸੀਟ।
ਹਾਂ
ਜੇ ਆਪਾਂ ਕੋਈ ਪੂਰੀ ਗਰੰਟੀ ਆਪਾਂ ਫੁੱਲ ਦਿਆਂਗੇ, ਬਬਲ ਸੀਟ ਵਿੱਚ ਪਾ ਕੇ, ਡਬਲ ਤਰਪਾਲ ਪਾ ਕੇ ਬਾਂਸ ਲਾ ਕੇ ਦੇ ਦਾਂਗੇ।
ਹਾਂ
ਆਪਣੀ ਉਹ ਨਹੀਂ ਗੱਲ ਹੈ ਵੀ ਮੈਂ ਤਾਂ ਇੰਨੀ ਕੁ ਮੈਂ ਇੰਨੀ ਇੰਨੀ ਲਾਈਫ ਆਪਾਂ ਦਿੰਦੇ ਪਏ, ਵੀਹ ਤੋਂ ਪੱਚੀ ਸਾਲ ਦੀ ਆਪਣੀ ਫੁੱਲ ਗਰੰਟੀ ਹੋਊਗੀ। ਬਾਕੀ ਇਹਨੂੰ ਪੇਂਟ ਹੋ ਜੂ, ਪਾਲਸ਼ ਵੱਜੂਗੀ।
ਹਾਂ, ਇਹਨੂੰ
ਠੀਕ ਹੈ ਜੀ, ਹਾਂਜੀ। ਕੇਰਾਂ ਵਾਂਸ ਦਾ ਗਿੱਲਾ ਹੀ ਹੋਊਗਾ।
ਹਾਂ
ਕੋਈ ਸਾਲ ਬਾਅਦ, ਛੇਆਂ ਮਹੀਨਾ ਬਾਅਦ ਪਾਲਸ਼ ਕਰਾ ਲਓ ਜਾਂ ਟੱਚ ਬੋਰਡ ਕਰਾ ਲਓ, ਉਹ ਅਸੀਂ ਕਹਿਣ ਦੇ ਸਾਈ ਕਰਕੇ ਵੀ ਦੇ ਦਾਂਗੇ ਵਿੱਚ ਹੀ।
ਹਾਂ, ਤੁਸੀਂ ਵੀ ਕਰਕੇ ਦਿਓਗੇ?
ਜੀ। ਉਹ ਥੋੜਾ ਖਰਚਾ ਵੱਧ ਜਾਊਗਾ, ਕਰ ਦਿਆਂਗੇ।
ਅੱਛਾ, ਤੇ ਕਿਹੜਾ ਤੁਹਾਡਾ ਪਿੰਡ ਕਿਹੜਾ? ਫਰੀਦਕੋਟ ਦੇ
ਜ਼ਿਲ੍ਹਾ ਆਪਣਾ ਫਰੀਦਕੋਟ ਹੈ ਜੀ, ਪਿੰਡ ਆਪਣਾ ਸਾਦਿਕ ਹੈ ਜੀ।
ਹੂੰ ਜੀ। ਤੇ ਜੇ ਮੰਨ ਕੇ ਚੱਲੋ ਵੀ ਤੁਸੀਂ ਕਿਹੜੇ ਏਰੀਏ 'ਚ ਕੰਮ ਕਰੋਗੇ, ਜੇ ਮੰਨ ਲਓ ਕਿਸੇ ਦਾ ਫੋਨ ਆ ਗਿਆ ਤੇ ਉਹ ਤੁਸੀਂ ਕਹਿ ਦੋਗੇ ਸਾਨੂੰ ਤਾਂ ਦੂਰ ਪੈਂਦਾ
ਏਰੀਆ ਜਿਹੜਾ ਮਰਜ਼ੀ ਹੋਵੇ ਜੀ,
ਪੰਜਾਬ 'ਚ, ਕੋਈ ਇੰਸਟਾਗ੍ਰਾਮ ਦਾ ਕੋਈ
ਪੰਜਾਬ 'ਚ ਹੋਵੇ, ਹਰਿਆਣੇ 'ਚ ਹੋਵੇ, ਹਿਮਾਚਲ 'ਚ ਹੋਵੇ, ਜਿਹੜਾ ਮਰਜ਼ੀ ਏਰੀਆ ਹੋਵੇ।
ਪੰਜਾਬ ਦੇ ਵਿੱਚ ਕੰਮ ਕਰਦੇ ਆ, ਕੋਈ ਤੁਹਾਡੇ ਕੋਲ ਇੰਸਟਾਗ੍ਰਾਮ ਦਾ ਕੋਈ ਪੇਜ ਹੋਵੇ ਜਿੱਥੇ ਬੰਦਾ ਤੁਹਾਨੂੰ ਦੇਖ ਲਗੇ ਤੁਹਾਡੇ ਸਾਰੇ ਡਿਜ਼ਾਈਨ, ਕੋਈ ਪਾਉਂਦੇ ਆ ਫੇਸਬੁੱਕ ਤੇ, YouTube ਤੇ ਵੀਡੀਓ?
ਨਹੀਂ, ਇੰਸਟਾ ਤੇ ਮੈਂ ਪਾਣਾ ਜ਼ਰੂਰੀ, ਬਲਕਾਰ ਸਿੰਘ,
ਅੱਛਾ, ਬਲਕਾਰ ਸਿੰਘ ਕੀ ਹੈ ਤੇਰਾ ਨਾਮ ਇੰਸਟਾ ਦਾ ਪੇਜ ਦਾ?
ਬਲਕਾਰ ਸਿੰਘ ਜੀ।
ਬਲਕਾਰ ਸਿੰਘ, ਉਹ ਤੇ ਤੂੰ ਪਾਉਣਾ, ਉਹ ਤੋਂ ਕੰਮ ਮਿਲ ਜਾਂਦਾ।
ਜੀ ਪਾਣਾ ਹੀ ਪਾਣਾ ਜੀ।
ਜਿਹੜਾ ਆਹ ਕੰਮ ਮਿਲਿਆ ਇੰਸਟਾਗ੍ਰਾਮ ਤੋਂ ਮਿਲਿਆ।
ਹਾਂਜੀ, ਇੰਸਟਾ ਤੋਂ ਮਿਲਿਆ ਜੀ।
ਵੀਰੇ ਬੰਦਿਆਂ ਬਾਰੇ ਮੈਂ ਪਤਾ ਕੀਤਾ, ਬੰਦੇ ਵਧੀਆ ਸਾਫ ਸੁਥਰਾ ਕੰਮ ਕਰਦੇ ਆ। ਮਤਲਬ ਨਾ ਮੈਂ ਬਾਂਸਾਂ ਵਾਲਿਆਂ ਤੋਂ ਡਰਦਾ ਵੀ ਆ, ਮੈਂ ਤੈਨੂੰ ਝੂਠ ਮਾਰਾਂ, ਕਿਉਂਕਿ ਬਹੁਤ ਵਾਰ ਬੰਦੇ ਐਡਵਾਂਸ ਪੈਸੇ ਪਾ ਦਿੰਦੇ ਆ, ਬਾਅਦ ਦੇ ਵਿੱਚ ਬਾਂਸਾਂ ਵਾਲੇ ਫੋਨ ਨਹੀਂ ਚੱਕਦੇ, ਐਵੇਂ ਵੀ ਹੈਗਾ, ਜੇ 'ਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਇਹ ਵੀਰ ਹੁਣਾਂ ਬਾਰੇ ਪਤਾ ਕੀਤਾ, ਹੁਣ ਤੱਕ ਦਾ ਇਹਨਾਂ ਦਾ ਰਿਕਾਰਡ ਆ ਜਿਹੜਾ ਉਹ ਵਧੀਆ ਸਾਫ ਸੁਥਰਾ ਰਿਕਾਰਡ ਮਿਲਿਆ। ਬਹੁਤ ਜ਼ਿਆਦਾ ਕੋਈ ਛਿੱਲ ਦੇੜਨ ਵਾਲੇ ਬੰਦੇ ਨਹੀਂ। ਜੇ ਕਿਸੇ ਵੀ ਬੰਦੇ ਨੇ ਆਪਦੇ ਘਰੇ ਸ਼ੌਂਕ ਦਾ ਕੰਮ ਕਰਾਉਣਾ ਤਾਂ ਤੁਸੀਂ ਵੀਰ ਹੁਣਾਂ ਨੂੰ ਫੋਨ ਕਰ ਲਿਓ, ਫੋਨ ਕਰਕੇ ਤੇ ਇਹਨਾਂ ਤੋਂ ਡਿਜ਼ਾਈਨ ਮੰਗਾ ਲਓ। ਜਿਹੋ ਜਿਹਾ ਡਿਜ਼ਾਈਨ ਕਹੋਗੇ ਤੁਹਾਡੇ ਘਰੇ ਉਹੋ ਜਿਹਾ ਡਿਜ਼ਾਈਨ ਇਹ ਬਣਾ ਦੇਣਗੇ। ਤੁਸੀਂ ਚਵਾਰੇ ਤੇ ਬਣਾਉਣੀ ਆ, ਤੁਸੀਂ ਥੱਲੇ ਬਣਾਉਣੀ ਆ, ਤੁਸੀਂ ਗਰਾਊਂਡ 'ਚ ਬਣਾਉਣੀ ਆ, ਤੁਸੀਂ ਖੇਤ ਬਣਾਉਣੀ ਆ, ਘਰੇ ਬਣਾਉਣੀ, ਪਾਰਕ 'ਚ ਬਣਾਉਣੀ, ਗੁਰਦੁਆਰੇ ਬਣਾਉਣੀ, ਕਿਸੇ ਵੀ ਥਾਂ ਤੇ ਬਣਾਉਣੀ, ਬਾਈ ਹੁਣਾਂ ਨੂੰ ਫੋਨ ਕਰ ਲਿਓ।